ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਪਹੁੰਚੇ ਹਾਂ ਰਮਨ ਬਰਗਾੜੀ ਚੈਨਲ। ਬਹੁਤ ਬਹੁਤ ਧੰਨਵਾਦ ਹੈ ਜੀ ਰਮਨ ਬਰਗਾੜੀ ਚੈਨਲ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਤੇ ਬਟ ਅੱਜ ਆਪਾਂ ਗੱਲ ਕਰ ਰਹੇ ਹਾਂ ਰਿਸ਼ਤਿਆਂ ਬਾਰੇ। ਪੈਸਾ ਮੁੱਖ ਨਾ ਰੱਖੋ, ਕਿਉਂਕਿ ਆਪਾਂ ਜੇਕਰ ਪੈਸਾ ਇਕੱਲਾ ਮੁੱਖ ਰੱਖਦੇ ਹਾਂ ਤਾਂ ਆਪਣਾ ਰਿਸ਼ਤੇਦਾਰੀ ਟੁੱਟ ਜਾਂਦੀ ਹੈ। ਪੈਸਿਆਂ ਦੇ ਨਾਲ ਨਾਲ ਰਿਸ਼ਤੇਦਾਰੀ ਵੀ ਰੱਖੋ, ਰਿਸ਼ਤੇ ਨਿਭਾਉਣਾ ਸਿੱਖੋ। ਛੋਟੀ ਛੋਟੀ ਗੱਲ ਤੇ ਕਿਸੇ ਤੋਂ ਆਪਾਂ ਲੈਣਾ ਜਾਂ ਦੇਣਾ, ਉਹਦੇ ਨਾਲ ਆਪਾਂ ਰਿਸ਼ਤਾ ਤੋੜ ਦਿੰਦੇ ਹਾਂ। ਨਹੀਂ, ਮਨ ਦੇ ਵਿੱਚ ਇਹ ਰੱਖੋ ਵੀ ਯਾਰ ਪੈਸਾ ਇੱਕ ਪਾਸੇ ਆ, ਰਿਸ਼ਤਾ ਇੱਕ ਪਾਸੇ ਆ। ਹਾਂਜੀ, ਆਪਾਂ ਰਿਸ਼ਤਿਆਂ ਬਾਰੇ ਗੱਲ ਕਰਦੇ ਸੀ। ਰਿਸ਼ਤੇ ਜ਼ਰੂਰੀ ਆ, ਰਿਸ਼ਤਿਆਂ ਵਾਸਤੇ ਵੀ ਟਾਈਮ ਕੱਢੋ। ਆਪਾਂ ਇਕੱਲਾ ਪੈਸਾ ਮੁੱਖ ਰੱਖ ਲੈਂਦੇ ਹਾਂ। ਹਾਂ, ਮੰਨਦੇ ਹਾਂ ਪੈਸਾ ਵੀ ਚਾਹੀਦਾ ਆਪਾਂ ਨੂੰ ਕਬੀਲਦਾਰੀ ਚਲਾਉਣ ਵਾਸਤੇ, ਬੱਚਿਆਂ ਦੀਆਂ ਫੀਸਾਂ ਭਰਨ ਵਾਸਤੇ, ਪਰਿਵਾਰ ਦੇ ਸ਼ੌਂਕ ਪੂਰੇ ਕਰਨ ਵਾਸਤੇ, ਆਪਣੇ ਸੁਪਨੇ ਪੂਰੇ ਕਰਨ ਵਾਸਤੇ ਪੈਸਾ ਚਾਹੀਦਾ। ਬਟ ਨਹੀਂ ਯਾਰ, ਇਹ ਇੱਕ ਦੂਜਾ ਪਹਿਲੂ ਹੈ। ਪਰ ਆਪਾਂ ਪਰਿਵਾਰ ਦੇ ਵਿੱਚ ਚਲਾਉਣ ਵਾਸਤੇ ਪਰਿਵਾਰ ਦੇ ਰਿਸ਼ਤੇ, ਆਪਦੇ ਰਿਸ਼ਤੇਦਾਰੀਆਂ ਜਾਂ ਆਪਾਂ ਆਪਦੇ ਮੈਡਮ ਦੇ ਰਿਸ਼ਤੇਦਾਰੀਆਂ, ਉਹਨਾਂ ਨੂੰ ਭੁੱਲੋ ਨਾ। ਯਾਦ ਰੱਖੋ ਦੋਸਤੋ, ਪੈਸੇ ਦੇ ਨਾਲ ਨਾਲ ਰਿਸ਼ਤੇਦਾਰੀ ਦੀ ਕਦਰ ਕਰੋ। ਧੰਨਵਾਦ, thank you.